Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. ਕਾਲ 7837000066।
ਗੈਂਗਸਟਰਸ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਨਵਾਂਸ਼ਹਿਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਡੀ CIA the team under the supervision of SPD, ਇਹਨਾਂ ਨੇ ਇਨੀਸ਼ੀਅਲੀ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਨਾਮ ਸੀਗੇ ਲਵਪ੍ਰੀਤ, ਯੁਵਰਾਜ ਤੇ ਨਵਜੋਤ। ਇਹਨਾਂ ਦੇ ਕੋਲੋਂ ਸਾਨੂੰ ਤਿੰਨ 30 ਬੋਰ ਦੇ ਪਿਸਟਲ, 10 ਰਾਉਂਡ ਤੇ ਇੱਕ ਕਾਲੀ ਪਲਸਰ ਮਿਲੀ। ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ, ਉਹਦੇ ਤੋਂ ਇਹ ਗੱਲ ਕਲੀਅਰ ਹੋਈ ਕਿ ਇਹ ਜੋ ਬੰਦੇ ਹੈਗੇ ਹੈ, ਕਿ ਇੱਕ ਮਲਕੀਤ ਨਾਮ ਦਾ ਬੰਦਾ ਹੈਗਾ ਜੰਡਿਆਲੇ ਪਿੰਡ ਦਾ, ਉਹਦੇ ਕਹਿਣ ਤੇ ਆਪਰੇਟ ਕਰ ਰਹੇ ਸੀ। ਇਹ ਜੋ ਹੈ 26-27 ਦੀ ਰਾਤ ਨੂੰ ਬਹਿਰਾਮ ਦੇ ਵਿੱਚ ਗੋਲੀਆਂ ਚਲਾ ਕਰ ਆਏ ਸੀ ਇੱਕ ਫੈਕਟਰੀ ਦੇ ਬਾਹਰ, ਜਿਹਨੂੰ ਐਕਸਟੋਰਸ਼ਨ ਕਾਲਸ ਜੋ ਹੈ ਮਲਕੀਤ ਵੱਲੋਂ ਜਾਰੀ ਸੀ। ਇਹਨਾਂ ਦੇ ਤਾਰ ਜੋ ਹੈਗੇ ਹੈ BKI terror module ਨਾਲ ਜੁੜਦੇ ਹੈ, ਜਿਨ੍ਹਾਂ ਨੇ ਇਹਨਾਂ ਨੂੰ ਵੈਪਨ ਸਪਲਾਈ ਕੀਤੇ ਹੈ। ਇਹ ਜੋ ਪੈਸੇ ਇਕੱਠੇ ਕਰਨੇ ਸੀ ਇਹਨਾਂ ਨੇ, ਇਹਨਾਂ ਨੇ ਆਗੇ ਟੈਰਰ ਫਾਈਨੈਂਸਿੰਗ ਕਰਕੇ ਔਰ ਟੈਰਰਿਸਟ ਐਕਟੀਵਿਟੀਜ਼ ਨੂੰ ਜੋ ਅੰਜਾਮ ਦੇਣਾ ਸੀ। ਇਹ ਸਾਰੇ ਕੰਮ ਦੇ ਵਿੱਚ ਜਸਪ੍ਰੀਤ ਬੈਂਸ, ਜੋ ਕਿ ਮਲਕੀਤ ਦੇ ਫਾਦਰ ਹੈਗੇ, ਉਹ ਵੀ ਇਨਵੋਲਵਡ ਸੀਗਾ, ਉਹਨੂੰ ਵੀ ਨਾਮਜ਼ਦ ਕਰਕੇ ਉਹਦੀ ਅਰੈਸਟ ਪਾਈ ਗਈ ਹੈ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਜੋ ਹੈਗੀ ਹੈ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕ੍ਰਾਈਮ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਡੇ ਬਲਾਚੌਰ ਦੀ ਟੀਮ ਦੀ ਪ੍ਰੋਐਕਟੀਵਿਟੀ ਦਾ ਨਤੀਜਾ ਹੈਗਾ ਕਿ ਅਸੀਂ ਦੋ ਕੁ ਬੰਦੇ ਫੜੇ ਹੈ, ਇੱਕ ਗਗਨਦੀਪ ਸਿੰਘ ਗਗਨੀ ਤੇ ਦੂਜਾ ਹਰਮਨ ਸਿੰਘ। ਇਹ ਦੋਨੋਂ ਹੈਗੇ ਡਿਸਟ੍ਰਿਕਟ ਤਰਨਤਾਰਨ ਦੇ। ਇਹ ਦੋਵਾਂ ਨੂੰ ਇੱਕ ਕੰਟਰੈਕਟ ਮਿਲਿਆ ਸੀ ਕਿ ਗੁਰਮੀਤ ਸਿੰਘ ਜੋ ਹੈ ਸਾਡੇ ਬਲਾਚੌਰ ਪਿੰਡ, ਬਲਾਚੌਰ ਦੇ, ਇਹਨਾਂ ਦਾ ਕਤਲ ਕਰਨ। ਇਸ ਚੀਜ਼ ਦੇ ਲਈ ਇਹਨਾਂ ਨੂੰ 3 ਲੱਖ ਰੁਪਏ ਮਿਲਨੇ ਸੀ, ਜਿਨ੍ਹਾਂ ਚੋਂ 50,000 ਰੁਪਏ ਦਾ ਐਡਵਾਂਸ ਦਿੱਤਾ ਗਿਆ ਸੀ। ਇਹਨਾਂ ਨੇ ਵੈਪਨ ਕਲੈਕਟ ਕੀਤਾ ਸੀ, ਮੋਟਰਸਾਈਕਲ ਕਲੈਕਟ ਕੀਤੀ ਸੀ, ਇਹ ਉੱਥੇ ਰੈਕੀ ਕਰਦੇ ਪਏ ਸੀ। ਰੈਕੀ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ, ਸਾਡੀ ਟੀਮ ਵੀ ਉੱਥੇ ਕਿਸੇ ਹੋਰ ਕੰਮ ਦੇ ਵਿੱਚ ਬਿਜ਼ੀ ਸੀਗੀ, ਉਹਨਾਂ ਨੇ ਇਨਫੋਰਮ ਕੀਤਾ, ਇਮੀਡੀਏਟਲੀ ਸਾਡੀ ਟੀਮ ਨੇ ਜਾ ਕੇ ਦੋਨੋਂ ਬੰਦੇ ਨੈਬ ਕੀਤੇ। ਨੈਬ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਸਾਨੂੰ ਇੱਕ ਪਿਸਟਲ ਮਿਲਦਾ ਹੈ, ਪਿਸਟਲ ਤੇ ਦੋ ਮੈਗਜ਼ੀਨਸ ਤੇ 16 ਲਾਈਵ ਕਾਰਟ੍ਰਿਜਸ ਮਿਲਦੀਆਂ। ਇਨ ਮੁੰਡਿਆਂ ਦੀ ਜੋ ਫੋਨ ਵਗੈਰਾ ਬਾਅਦ 'ਚ ਖੰਗਾਲੇ ਜਾਂਦੇ ਹੈ, ਉਹਦੇ ਵਿੱਚ ਇਹ ਸਾਹਮਣੇ ਆਂਦਾ ਹੈ ਕਿ ਇਹਨਾਂ ਨੇ ਵਾਰਦਾਤ ਕਰਨ ਤੋਂ ਬਾਅਦ ਜਾਣਾ ਸੀ ਪਟਿਆਲੇ ਠਾਰ ਲੈਣ ਲਈ। ਜਿਹਦੇ ਕੋਲ ਪਟਿਆਲੇ ਠਾਰ ਲੈਣੀ ਸੀ, ਉਹਨੂੰ ਵੀ ਅਸੀਂ ਲਿਆ, ਉਹਨੇ ਵੀ ਆਗੇ ਕੰਟਰੈਕਟ ਰੱਖਿਆ ਹੋਇਆ ਸੀ ਇਹਨਾਂ ਦੇ ਲਈ ਕਿ ਕਿਹਨੂੰ ਮਾਰਨਾ ਹੈ।
ਉਹ ਬੰਦੇ ਨੂੰ ਵੀ ਫੜ ਕੇ ਇਹਦੇ ਵਿੱਚ ਲਿੱਤਾ ਗਿਆ ਹੈ। ਤੇ ਜੋ ਇਹ ਇਨ ਟੱਚ ਸੀਗੇ ਵਿਦ ਕੁਲਦੀਪ ਸਿੰਘ। ਅਬ ਕੁਲਦੀਪ ਸਿੰਘ ਜੋ ਹੈਗਾ ਜੀ, ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈਗਾ ਤੇ ਕੁਲਦੀਪ ਸਿੰਘ ਤੇ ਯੂਏਪੀਏ ਦੇ ਦੋ ਮੁਕੱਦਮੇ ਦਰਜ ਹੈ ਤੇ ਇੱਕ ਡਕੌਇਟੀ ਦਾ ਮੁਕੱਦਮਾ ਦਰਜ ਹੈਗਾ। ਨੈਕਸਟ ਜੋ ਕੰਮ ਹੈਗਾ, ਕੁਲਦੀਪ ਸਿੰਘ ਨੂੰ ਨਾਮਜ਼ਦ ਕਰ ਲਿਆ ਗਿਆ ਹੈ। ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹਾਂ ਤੇ ਉੱਥੋਂ ਕਲੀਅਰ ਹੋਏਗਾ ਸਾਨੂੰ ਕਿ ਜੋ ਕੁਲਦੀਪ ਸਿੰਘ ਹੈਗਾ, ਉਹਦਾ ਤੇ ਗੁਰਮੀਤ ਸਿੰਘ ਦਾ ਕੀ ਰੌਲਾ ਸੀ ਤੇ ਕਿਸ ਗੱਲ ਤੋਂ ਉਹਨੂੰ ਮਰਵਾਉਣ ਲਈ ਉਹਨੇ ਬੰਦੇ ਇੱਥੇ ਭੇਜੇ ਸੀ। ਤੇ ਇਹਦੇ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਕਿ ਸਾਡੀ teams again are very proactive in the area. ਇਹੋ ਜਿਹਾ ਮੈਟਰ ਜੋ ਕ੍ਰਾਈਮ ਦਾ ਹੁੰਦਾ ਹੈ, ਕੋਈ ਗੈਂਗਸਟਰ ਕ੍ਰਾਈਮ ਹੋ ਗਿਆ, ਕੋਈ ਟੈਰਰਿਸਟ ਕ੍ਰਾਈਮ ਹੋ ਗਿਆ, ਕੋਈ ਦੂਜਾ ਹੋ ਗਿਆ, ਸਾਡੀ teams are very proactive, we are on the lookout, on the run. ਤੇ ਅਸੀਂ ਸਾਰੇ ਕ੍ਰਿਮੀਨਲਸ ਨੂੰ ਭਜਾ ਕੇ ਰੱਖਾਂਗੇ ਤੇ ਜੋ ਵੀ ਕ੍ਰਾਈਮ ਕਰੂਗਾ, ਉਹਨੂੰ ਫੜ ਕੇ ਅੰਦਰ ਵੀ ਦਿਆਂਗੇ।
ਜਿਹੜੇ ਮੇਰੇ ਸਪੈਸ਼ਲ ਇਨਵਾਈਟੀ ਨੇ, ਜਿਹੜੇ ਕਿ ਅਸੀਂ ਬਹੁਤ ਸ਼ਿੱਦਤ ਨਾਲ ਔਰ ਬਹੁਤ ਮੁਸ਼ਕਲ ਨਾਲ ਆਪਣੇ ਨਾਲ ਜੋੜੇ ਨੇ, ਮੈਂ ਉਹਨਾਂ ਦਾ ਸ਼ੁਕਰੀਆ ਕਰਾਂਗਾ ਇੱਥੇ ਆਉਣ ਲਈ, ਆਪਣੇ ਸਮੇਂ ਨੂੰ ਕੱਢਣ ਲਈ। ਸਪੈਸ਼ਲੀ ਮੈਡਮ ਪ੍ਰਿੰਸੀਪਲ ਡਾਇਰੈਕਟ ਤਾਂ ਚੰਡੀਗੜ੍ਹੋਂ ਆਏ ਨੇ, ਕਿੰਗ ਜੀ, ਮੋਹਿਤ ਜੀ, ਜਿਹੜੇ ਬਹੁਤ ਅੱਛਾ ਸਕੂਲ ਲੱਗੇ ਦੋਨੋਂ ਸਾਨੂੰ। ਮੋਹਿਤ ਜੀ ਕਾਠਗੜ੍ਹ ਤੋਂ ਹੈਗੇ, ਨਾਰਵੁੱਡ ਪਬਲਿਕ ਸਕੂਲ ਤੋਂ, ਔਰ ਸਾਡੇ ਵਿੱਚ ਸੁਖਰਾਜ ਜੀ ਕੈਂਡੀ ਜੀ ਬੈਠੇ ਨੇ, ਜਿਹੜੇ ਪ੍ਰਕਾਸ਼ ਮਾਡਲ ਸਕੂਲ ਦੇ ਸੰਚਾਲਕ ਨੇ। ਕੈਂਡੀ ਸਾਹਿਬ ਦਾ ਥੋੜਾ ਸਵਾਸਥ ਖਰਾਬ ਰਿਹਾ ਪਿੱਛੇ, ਸਾਨੂੰ ਸਭ ਨੂੰ ਬੜੀ ਫਿਕਰ ਸੀ, ਲੇਕਿਨ ਜਿੰਨੇ ਕੁ ਨੇਕ ਦਿਲ ਇਨਸਾਨ ਨੇ, ਪ੍ਰਭੂ ਨੇ ਉਹਨਾਂ ਦੀ ਪੂਰੀ ਮਦਦ ਕੀਤੀ ਔਰ ਉਸ ਤਕਲੀਫ ਚੋਂ ਨਿਕਲ ਕੇ ਅੱਜ ਉਹ ਸਾਡੇ ਵਿੱਚ ਬੈਠੇ ਨੇ। ਮੈਂ ਚਾਹਾਂਗਾ ਸਾਰੇ ਉਹਨਾਂ ਦੇ ਅੱਛੇ ਸਵਾਸਥ ਲਈ ਦੁਆ ਕਰਨ ਔਰ ਤਾਲੀਆਂ ਵਜਾਉਣ, ਕਿਉਂਕਿ ਉਹ ਫਾਈਟਰ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਜਿਹੜੀ ਇਹ ਲੀਗਲ ਇੱਕ ਸਾਡੀ ਜਿਹੜੀ ਹੁੰਦੀ ਨਾ, ਜਿਹੜੀ ਇਲੈਕਸ਼ਨ ਵਾਲੀ ਮੀਟਿੰਗ ਹੁੰਦੀ ਹੈ, ਉਹ ਇੱਕ ਲੀਗਲ ਕੰਪਲਸ਼ਨ ਹੈ ਸਾਡੇ ਲਈ ਔਰ ਉਹ ਕਰਨਾ 3 ਸਾਲ ਬਾਅਦ ਬਹੁਤ ਜ਼ਰੂਰੀ ਹੈ। ਚਾਹੇ ਅੱਜ ਇਲੈਕਸ਼ਨ ਨਹੀਂ ਹੋਇਆ, ਅੱਜ ਕੀ ਪਿਛਲੇ 25 ਸਾਲ ਤੋਂ ਇਲੈਕਸ਼ਨ ਨਹੀਂ ਹੋਇਆ। ਮੈਂ ਗੁਜ਼ਾਰਿਸ਼ ਕਰਕੇ ਮੈਂ ਸਭ ਨੂੰ ਕਹਿ ਕਹਿ ਕੇ ਥੱਕ ਗਿਆ ਕਿ ਵੀ ਬਹੁਤ ਲੰਬਾ ਟਾਈਮ ਹੋ ਗਿਆ, 26 ਸਾਲ। ਔਰ ਇੱਕ ਸਭ ਤੋਂ ਬੜੀ ਗੱਲ ਇਹ ਹੈ ਕਿ ਪੰਜਾਬ ਦਾ ਵਾਹਿਦ ਮੈਂ ਹੀ ਸੈਕਟਰੀ ਹਾਂ ਜਿਹੜਾ 26 ਸਾਲ ਤੋਂ ਸੇਵਾ ਕਰ ਰਿਹਾ। ਹਰ ਜਗ੍ਹਾ ਬਦਲ ਚੁੱਕੇ ਨੇ। ਮੈਂ ਇਹਨਾਂ ਨੂੰ ਕਿਹਾ, ਮੇਰੇ ਨਾਲ ਦਾ ਉੱਥੇ ਕੋਈ ਵੀ ਨਹੀਂ ਹੈਗਾ, ਸਾਰੇ ਨਵੇਂ ਆਉਂਦੇ ਆ, ਇਲੈਕਸ਼ਨ ਹੁੰਦੇ ਨੇ। ਲੇਕਿਨ ਈਵਨ ਮੈਂ ਇੱਥੋਂ ਬਦਲ ਕੇ ਗੁਜਰਾਤ ਚਲਾ ਗਿਆ, ਉਸ ਪੀਰੀਅਡ 'ਚ ਵੀ ਮੈਂ ਕਿਹਾ ਕਿ ਵੀ ਆਪਣੀ ਮੇਰੀ ਜਗ੍ਹਾ ਚੁਣੋ ਕਿਸੇ ਨੂੰ, ਲੇਕਿਨ ਪਤਾ ਨਹੀਂ ਟਰਸਟ ਹੈ ਜਾਂ ਪਿਆਰ ਹੈ ਜਾਂ ਕਿਆ ਹੈ, ਜਾਂ ਬਾਕੀ ਲੋਕ ਹੋ ਸਕਦਾ ਕੰਮ ਨਾ ਕਰਨਾ ਚਾਹੁੰਦੇ ਹੋਣ, ਐਵੇਂ ਬੁਰਾ ਨਾ ਮਨਾਈਓ।
ਤੇ ਮਤਲਬ ਕੋਈ ਰਾਜੀ ਨਹੀਂ ਹੋਇਆ। ਤੇ ਉਹ ਮਜਬੂਰੀ ਨਾਲ ਕਿ ਯਾਰ, ਬੱਚਿਆਂ ਦਾ ਇੱਕ ਪਲੇਟਫਾਰਮ ਹੈ, ਇਹਨੂੰ ਖਤਮ ਨਹੀਂ ਕਰਨਾ ਆਪਾਂ, ਇਹਨੂੰ ਐ ਨਾ ਹੋਵੇ ਕਿ ਵੀ ਰੁਲ ਜਾਵੇ। ਅੱਜ ਅਸੀਂ ਐਸੀ ਸਟੇਜ ਤੇ ਹਾਂ ਜਿੱਥੇ ਸਾਡੇ ਕੋਲ ਹਰ ਇਕਵਿਪਮੈਂਟ ਹੈ। ਬਹੁਤ ਛੋਟੀ ਡਿਸਟ੍ਰਿਕਟ ਹੋਣ ਤੋਂ ਬਾਵਜੂਦ ਵਿਨੋਦ ਜੀ ਦੀ ਔਰ ਆਰਿਆ ਸਮਾਜ ਦੀ ਸਹਿਯੋਗ ਨਾਲ ਸਾਡੇ ਕੋਲ ਬਹੁਤ ਅੱਛਾ ਗਰਾਊਂਡ ਹੈ। ਔਰ ਇਸ ਤੋਂ ਇਲਾਵਾ ਸਾਡੇ ਕੋਲ ਫੰਡਸ ਵੀ ਹੈਗੇ ਔਰ ਸਾਡਾ ਐਸਾ ਟਰਸਟ PCA 'ਚ ਬਣ ਗਿਆ ਹੈ ਕਿ ਸਾਨੂੰ ਇੱਕ ਜ਼ਿੰਮੇਵਾਰੀ ਜਿਹੜੀ ਦਿੱਤੀ ਉਹਨਾਂ ਨੇ, ਉਹਨਾਂ ਨੇ 8 ਕਰੋੜ ਰੁਪਇਆ ਸੈਂਕਸ਼ਨ ਕੀਤਾ ਹੋਇਆ ਹੈਗਾ ਅਗਰ ਅਸੀਂ ਇੱਥੇ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ। ਲੇਕਿਨ ਉਹਦੇ ਲਈ ਸਾਨੂੰ ਲੈਂਡ ਲੈਣੀ ਪੈਣੀ ਹੈ, ਲੈਂਡ ਦੇ ਨਾਲ ਜੋ ਖਰਚਾ ਹੋਏਗਾ। ਅੱਜ ਅਸੀਂ ਲੱਭਦੇ ਫਿਰਦੇ ਹਾਂ ਸਾਨੂੰ ਸ਼ਹਿਰ ਦੇ ਨੇੜੇ, ਕਿਉਂਕਿ ਕੰਡੀਸ਼ਨ ਇਹ ਹੈ ਕਿ ਵੀ ਉਹ ਅਪਰੋਚੇਬਲ ਹੋਵੇ, ਬੱਚੇ ਉੱਥੇ ਪਹੁੰਚ ਸਕਣ। ਅੱਜ ਤਾਂ ਅਸੀਂ ਜਿੱਥੇ ਬੈਠੇ ਹਾਂ, ਉਹ ਬਹੁਤ ਹੀ ਅਪਰੋਚੇਬਲ ਹੈ ਔਰ ਬਹੁਤ ਹੀ ਵਧੀਆ ਗਰਾਊਂਡ ਹੈ। ਅਗਰ ਕੋਈ ਵੀ ਜਗ੍ਹਾ ਅਸੀਂ ਲੈਂਦੇ ਹਾਂ, 6 ਏਕੜ ਤੋਂ ਘੱਟ ਤੇ ਸਟੇਡੀਅਮ ਨਹੀਂ ਬਣ ਸਕਦਾ। ਤੇ 8 ਕਰੋੜ ਇੱਕ ਲਿਮਟ ਹੈ, 8 ਕਰੋੜ ਦੇ ਵਿੱਚ ਆਪਾਂ ਲੈਂਡ ਲੈ ਕੇ ਬਣਾਉਣਾ ਹੈ, ਤਾਂ ਉਹ ਜਗ੍ਹਾ ਦੇਖਣ ਲਈ ਅਸੀਂ ਲੱਗੇ ਹੋਏ ਹਾਂ, ਸਾਡੇ ਕਈ ਮੈਂਬਰ ਵੀ ਸਹਿਯੋਗ ਕਰ ਰਹੇ ਨੇ ਉਸ ਕੰਮ 'ਚ। ਅਸੀਂ ਲੋਕ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਉਪਰਾਲਾ ਅਗਰ ਸਾਡਾ ਪੂਰਾ ਹੋ ਜਾਏ ਤਾਂ NDCA ਦੀ ਬਹੁਤ ਬੜੀ ਦੇਣ ਸਾਡੇ ਜ਼ਿਲ੍ਹੇ ਨੂੰ ਹੋ ਜਾਏਗੀ, ਕਿਉਂਕਿ PCA ਸਾਨੂੰ ਪੈਸੇ ਦੇਣ ਨੂੰ ਤਿਆਰ ਹੈ, ਸਾਡੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਸਾਡੇ ਕੰਮ ਨੂੰ ਦੇਖਦੇ ਹੋਏ। ਹੁਣ ਮੈਂ ਗੱਲ ਕਰਾਂਗਾ ਕਿ ਲਾਸਟ ਈਅਰ, ਜਿੱਦਾਂ ਕਿ ਤੁਹਾਨੂੰ ਰਾਜਨ ਜੀ ਨੇ ਦੱਸਿਆ, ਲਾਸਟ ਈਅਰ ਅਸੀਂ ਕੁਛ ਇੱਕ ਸੈਲਫ ਕਮਿਟਮੈਂਟਸ ਕੀਤੀਆਂ ਸੀਗੀਆਂ, ਜੋ ਕਿ ਅਸੀਂ ਆਪਣੇ ਮਿੰਟਸ 'ਚ ਪਾਈਆਂ ਸੀਗੀਆਂ। ਪਹਿਲੀ ਤਾਂ ਇਹ ਸੀ ਕਿ ਵੀ ਅਸੀਂ ਰੈਨੋਵੇਸ਼ਨ ਕਰਨਾ ਹੈ ਵਿਕਟਸ ਦਾ। ਵਿਕਟਸ ਕਹਿੰਦੇ ਆ ਜਿਹਨੂੰ, ਜਿਸ ਤੇ ਆਪਾਂ ਪਿਚ ਕਹਿੰਦੇ ਆ ਜਿਹਨੂੰ, ਜਿਸ ਤੇ ਗੇਮ ਹੁੰਦੀ ਹੈਗੀ, ਉਹ ਸਾਡੀ ਥੋੜ੍ਹੀ ਨੀਚੀ ਹੋ ਗਈ ਸੀਗੀ। ਤੇ PCA ਨੂੰ ਅਸੀਂ ਰਿਕੁਐਸਟ ਕੀਤੀ ਤੇ PCA ਨੇ ਸਾਨੂੰ ਉਹਦਾ ਅਰੇਂਜਮੈਂਟ ਕਰਕੇ ਦਿੱਤਾ। BCCI ਦੇ ਕਿਊਰੇਟਰ ਹੁੰਦੇ ਸੀਗੇ ਪਹਿਲਾਂ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਦਿੱਲੀ ਵਗੈਰਾ ਇੱਥੇ ਉਹਨਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਵਿਕਟ ਸਾਨੂੰ ਬਣਾ ਕੇ ਦਿੱਤੀਆਂ, ਚਾਰ ਵਿਕਟਸ। ਉਹਦੇ ਕਰਕੇ ਸਾਡੇ ਮੈਚਿਸ ਕਾਫੀ ਟਾਈਮ ਤੱਕ ਇੱਥੇ ਰੁਕੇ ਰਹੇ, ਸਾਨੂੰ ਬਾਹਰ ਜਾ ਕੇ ਖੇਡਣਾ ਪਿਆ। ਉਹ ਦੌਰ ਨਿਕਲਿਆ। ਇਨ ਦਾ ਮੀਨਵਾਈਲ ਅਸੀਂ ਸੋਚਿਆ ਕਿ ਵੀ ਅਸੀਂ ਆਪਣੇ ਡਰੈਸਿੰਗ ਰੂਮ ਸਾਡੇ ਕੋਲ ਨਹੀਂ ਸੀ। ਗਰਲਸ ਦੇ ਮੈਚ ਵੀ ਹੁੰਦੇ ਤੇ ਡਰੈਸਿੰਗ ਰੂਮ ਬਹੁਤ ਜ਼ਰੂਰੀ ਹੁੰਦੇ ਨੇ। ਡਰੈਸਿੰਗ ਰੂਮ ਵੀ ਨਹੀਂ ਸੀ ਸਾਡੇ ਕੋਲ, ਅਸੀਂ ਡਰੈਸਿੰਗ ਰੂਮ ਬਣਾਏ। ਇਸ ਤੋਂ ਇਲਾਵਾ ਸਟੇਡੀਅਮ ਤਾਂ RK Arya college 'ਚ ਬਣਿਆ ਸੀ, ਪਰ ਉਹ ਉਸ ਦੇ ਉੱਪਰ ਛੱਤ ਨਹੀਂ ਸੀ, ਰੂਫ ਨਹੀਂ ਸੀ, ਉਹ ਬਣਾਈ। ਸਾਡੇ ਕੋਲ ਇਕਵਿਪਮੈਂਟਸ ਵੱਧ ਗਏ, ਸਾਡੇ ਕੋਲ ਸਟੋਰ ਪ੍ਰੋਪਰ ਨਹੀਂ ਸੀ, ਸਟੋਰ ਬਣਾਏ, ਬਾਥਰੂਮਸ ਬਣੇ, ਬਹੁਤ ਕੁਝ ਅਸੀਂ ਇਜ਼ਾਫਾ ਕੀਤਾ। ਤਕਰੀਬਨ ਬੈਲੈਂਸ ਸ਼ੀਟ 'ਚ ਵੀ ਹੈਗਾ, 9,82,000 ਜਿਹੜਾ ਹੈਗਾ ਸਾਡਾ ਇਹਨਾਂ ਕੰਮਾਂ 'ਚ ਖਰਚ ਹੋਇਆ, ਐਕਸਕਲੂਡਿੰਗ ਆਫ ਵਿਕਟ। ਵਿਕਟ ਦੇ ਸਾਰੇ ਜਿਹੜੇ 5,64,000 ਦੀ ਮਿੱਟੀ ਆਈ, ਪੀਸੀਏ ਨੇ ਡਾਇਰੈਕਟ ਭੇਜੀ। ਜੋ ਲੇਬਰ ਚਾਰਜਿਸ ਥੇ, ਉਹ ਤਕਰੀਬਨ 2.5 ਤੋਂ 3 ਲੱਖ ਸੀਗੇ, ਉਹ ਵੀ ਪੀਸੀਏ ਨੇ ਡਾਇਰੈਕਟ ਦਿੱਤੇ। ਜੋ ਅਸੀਂ ਖਰਚਿਆ 982, ਉਹ ਅਸੀਂ ਗਰਾਊਂਡ ਦੇ ਉੱਪਰ ਸਾਰਾ ਜਿਹੜਾ ਲੱਗਿਆ ਹੈ, ਉਹ ਲੋਕਾਂ ਨੂੰ ਨਜ਼ਰ ਆਉਂਦਾ ਹੈਗਾ। ਔਰ ਹੁਣ ਜਿਹੜੇ ਸਾਨੂੰ ਮੈਚਿਸ ਮਿਲ ਰਹੇ ਹੈ, ਮੈਂ ਆਪਣੀ ਟੀਮਾਂ ਦੇ ਬਾਰੇ ਜ਼ਰੂਰ ਗੱਲ ਕਰਾਂਗਾ। ਬਹੁਤ ਛੋਟੀ ਡਿਸਟ੍ਰਿਕਟ ਹੁੰਦੇ ਹੋਏ ਵੀ ਸਾਡੀ ਗਰਲਸ ਨੇ ਐਤਕੀ ਸੈਮੀ ਫਾਈਨਲ ਅੰਮ੍ਰਿਤਸਰ ਨੂੰ ਹਰਾ ਕੇ ਪਹੁੰਚੇ ਸੈਮੀ ਫਾਈਨਲ 'ਚ। ਸਾਡੇ ਲਈ ਇਹ ਬਹੁਤ ਬੜੀ ਅਚੀਵਮੈਂਟ ਸੀ, ਕਿਉਂਕਿ ਸਾਡੇ ਕੋਲ ਗਰਲਸ ਦੇ ਕੋਚ ਵੀ ਪ੍ਰੋਪਰ ਨਹੀਂ ਸੀਗੇ। ਲੇਡੀ ਕੋਚ ਹੋਣੀ ਚਾਹੀਦੀ ਹੈ, ਲੜਕੀ ਕੰਮ ਕਰ ਰਹੀ ਸੀਗੀ, ਲੇਕਿਨ ਉਹ ਵੀ ਪੂਰੀ ਤਰ੍ਹਾਂ ਟ੍ਰੇਨਡ ਨਹੀਂ ਸੀ। ਸਾਡੇ ਬੱਚਿਆਂ ਨੇ ਬੜੀਆਂ ਅੱਛੀਆਂ ਡਿਸਟ੍ਰਿਕਟਸ ਨੂੰ ਹਰਾ ਕੇ ਔਰ ਸੈਮੀ ਫਾਈਨਲ 'ਚ ਅੰਮ੍ਰਿਤਸਰ ਨੂੰ ਹਰਾ ਕੇ ਉਹਨਾਂ ਨੇ ਅੱਗੇ ਗਏ। ਇਸੀ ਤਰੀਕੇ ਬੁਆਏਜ਼ ਨੇ, ਬੁਆਏਜ਼ ਵੀ ਫਾਈਨਲ ਖੇਲੇ। ਸਾਡੀ ਡਿਸਟ੍ਰਿਕਟ ਬਹੁਤ ਛੋਟੀ ਹੈ ਔਰ ਜਦੋਂ ਤੁਹਾਨੂੰ ਪਟਿਆਲਾ, ਮੋਹਾਲੀ, ਅੰਮ੍ਰਿਤਸਰ, ਲੁਧਿਆਣਾ ਇੱਦਾਂ ਦੀਆਂ ਡਿਸਟ੍ਰਿਕਟ ਨਾਲ ਖੇਲਣਾ ਪੈਂਦਾ, ਤੁਹਾਨੂੰ ਪਤਾ ਚੱਲਦਾ ਕਿ ਉੱਥੇ ਇੰਟਰਨੈਸ਼ਨਲ ਪਲੇਅਰ ਵੀ ਖੇਲ ਰਹੇ ਹੈ। ਨਵੇਂ ਸ਼ਹਿਰ ਰਮਨਦੀਪ, ਇਹ ਸਾਰੇ ਆ ਕੇ ਖੇਲ ਕੇ ਗਏ, ਮਨਦੀਪ ਖੇਲ ਕੇ ਗਏ ਔਰ ਸਾਡੀ ਵਿਕਟਾਂ ਦੀ ਤਾਰੀਫ ਕਰਕੇ ਗਏ, ਸਾਡੀ ਹੌਸਪਿਟੈਲਿਟੀ ਦੀ ਤਾਰੀਫ ਕਰਕੇ ਗਏ। ਉਹਨਾਂ ਨੂੰ ਬਹੁਤ ਅੱਛਾ ਲੱਗਾ, ਕਿਉਂਕਿ ਅਸੀਂ ਸਟੇ ਵੀ ਬੱਚਿਆਂ ਨੂੰ ਇਸੀ ਹੋਟਲ 'ਚ ਦਿੰਦੇ ਹਾਂ, ਉੱਪਰ ਅਸੀਂ ਕਮਰੇ ਦਿੰਦੇ ਹਾਂ। ਸਾਰੀ ਡਿਸਟ੍ਰਿਕਟ ਤੋਂ ਜ਼ਿਆਦਾ ਸਾਡੀ ਡਿਸਟ੍ਰਿਕਟ ਦੀ ਤਾਰੀਫ ਇਸ ਕਰਕੇ ਹੁੰਦੀ ਹੈ ਕਿ ਸਾਡੀ ਹੌਸਪਿਟੈਲਿਟੀ ਬੈਸਟ ਹੈ। ਸਾਡੇ ਮੈਂਬਰਸ ਦੀ ਵਜ੍ਹਾ ਨਾਲ, ਜਿਹੜੇ ਕਿ ਕਦੀ ਇੱਕ ਆਵਾਜ਼ ਤੇ ਇਕੱਠੇ ਹੁੰਦੇ ਨੇ। ਅਸੀਂ ਹਰ ਵਕਤ ਹਰ ਬੱਚੇ ਲਈ ਸੋਚਦੇ ਹਾਂ ਕਿ ਉਹਦੇ ਲਈ ਬੈਸਟ ਕਰੀਏ। ਅਸੀਂ ਸਕੂਲ ਜਿਹੜੇ ਜੋੜੇ ਨੇ, ਮੈਨੂੰ ਬੜੀ ਖੁਸ਼ੀ ਹੈ ਕਿ ਨਾਰਵੁੱਡ ਦੀ ਪ੍ਰੋਗਰੈਸ ਜਿਹੜੀ ਹੈਗੀ, ਉਹ ਥੋੜ੍ਹੀ ਅੱਛੀ ਚੱਲ ਰਹੀ ਹੈਗੀ। ਕੁਝ ਬੱਚੇ ਸਾਨੂੰ ਬਹੁਤ ਅੱਛੇ ਲੱਗੇ, ਕ੍ਰਿਕਟ ਦਾ ਅੱਛਾ ਸਟੈਂਡਰਡ ਉਹਨਾਂ ਨੇ ਰੱਖਿਆ ਹੋਇਆ ਹੈਗਾ। ਸਾਡੇ ਕੋਚਿਸ ਉੱਥੇ ਜਾਂਦੇ ਨੇ, ਕੁਝ ਟਾਈਮ ਰੱਖੇ ਹੋਏ ਨੇ। ਡੈਰਿਕ ਨੂੰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨੂੰ ਅੱਗੇ ਲਿਜਾਈਏ, ਇਹਨਾਂ ਨੂੰ ਔਰ ਇਹਨਾਂ ਦੇ ਬੱਚੇ, ਕਿਉਂਕਿ ਕਾਫੀ ਜ਼ਿਆਦਾ ਸਟਰੈਂਥ ਹੈ, ਉਹਨਾਂ ਤੋਂ ਸਾਨੂੰ ਬੱਚੇ ਮਿਲ ਸਕਦੇ ਹੈ। ਤੇ ਪ੍ਰਕਾਸ਼ ਮਾਡਲ ਸਕੂਲ ਕਿਉਂਕਿ ਲੋਕਲ ਹੈ, ਸਾਡੇ ਕੋਲ ਬੱਚੇ ਆ ਜਾਂਦੇ ਨੇ। ਤੇ ਸਭ ਤੋਂ ਬੜੀ ਚੀਜ਼ ਹੁੰਦੀ ਹੈ ਕਿ ਤੁਹਾਡੇ ਕੋਲ ਸਟਰੈਂਥ, ਬੈਂਚ ਸਟਰੈਂਥ ਸਭ ਹੋਣੀ ਚਾਹੀਦੀ ਹੈ। ਅਗਰ ਤੁਹਾਡੇ ਕੋਲ ਬੈਂਚ ਤੇ ਵੀ ਸਟਰੈਂਥ ਨਹੀਂ ਹੈ, ਤਾਂ ਵੀ ਟੀਮਾਂ ਵਧੀਆ ਨਹੀਂ ਬਣਦੀਆਂ। ਹੁਣ ਸਾਡੇ ਦੋ ਬੱਚੇ ਇੰਟਰ ਯੂਨੀਵਰਸਿਟੀ ਖੇਲਣ ਲਈ ਅਲੀਗੜ੍ਹ ਗਏ ਹੋਏ ਨੇ ਔਰ 20 ਤੋਂ ਜ਼ਿਆਦਾ ਬੱਚਿਆਂ ਦੇ ਕੈਂਪ ਲੱਗੇ ਨੇ। ਅੰਡਰ 16 ਦੇ ਦੋ ਤਿੰਨ ਬੱਚੇ ਜਿਹੜੇ ਨੇ ਇਸ ਵੇਲੇ ਸਟੇਟ 'ਚ ਨੇ। ਮੈਨੂੰ ਅੱਛਾ ਲੱਗਦਾ ਹੈ ਕਿ ਮੇਰੇ ਕੋਚਿਸ, ਐਨਡੀਸੀਏ ਦੇ ਬਾਕੀ ਮੈਂਬਰਸ ਜਿਹੜੇ ਕਿ ਗਰਾਊਂਡ ਤੇ ਸਮੇਂ ਦਿੰਦੇ ਨੇ, ਉਹਨਾਂ ਦੀ ਬਦੌਲਤ, ਉਹਨਾਂ ਦੀ ਮਿਹਨਤ ਦਾ ਹੀ ਇਹ ਸਦਕਾ ਹੈ ਕਿ ਉਹ ਬੱਚੇ ਅੱਗੇ ਜਾ ਰਹੇ ਨੇ, ਅੱਛਾ ਕਰ ਰਹੇ ਨੇ।
ਮੈਂਬਰਸ ਘੱਟ ਤੋਂ ਘੱਟ ਤੁਸੀਂ ਤਾਂ ਖੁਸ਼ ਹੋ, ਤਾਲੀ ਤਾਂ ਵਜਾ ਦਿਓ ਕਿ ਤੁਹਾਡੇ ਬੱਚੇ ਅੱਛਾ ਕਰ ਰਹੇ ਨੇ। ਆਪਾਂ ਸੀਰੀਅਸ ਹੋਏ ਹਾਂ ਕਿ ਵੀ ਕੋਈ ਨੁਕਸਾਨ ਵਾਲਾ ਕੰਮ ਕਰ ਰਹੇ, ਬੱਚੇ ਬਹੁਤ ਅੱਛਾ ਕਰ ਰਹੇ ਨੇ ਔਰ ਇਹ ਸਭ ਤੁਹਾਡੇ ਸਦਕੇ ਹੀ ਹੈ, ਤੁਹਾਡੇ ਲੋਕਾਂ ਦੇ ਸਹਿਯੋਗ ਨਾਲ ਹੈ। ਅਸੀਂ ਕਿਉਂਕਿ ਇਹ ਜਿਹੜਾ ਸਿਸਟਮ ਹੈਗਾ ਸਾਡਾ, ਇਹ ਰੀਇੰਬਰਸਮੈਂਟ ਬੇਸ ਹੈ, ਯਾਨੀ ਅਗਰ ਅਸੀਂ ਮੈਚ ਕਰਾਉਂਦੇ ਹਾਂ, ਪੂਰਾ ਟੂਰਨਾਮੈਂਟ ਕਰਾਉਂਦੇ ਹਾਂ, ਤਾਂ ਸਾਨੂੰ ਫੰਡਸ ਜਿਹੜੇ ਨੇ ਉੱਪਰੋਂ ਆਉਂਦੇ ਹੈਗੇ। ਉਸ 'ਚ 10% ਤੋਂ ਲੈ ਕੇ 15% ਸਾਡੇ ਵੀ ਲੱਗਦੇ ਨੇ। ਤੇ ਰੀਇੰਬਰਸਮੈਂਟ ਸਿਸਟਮ 'ਚ ਹੋਣ ਦੇ ਕਰਕੇ ਕਈ ਵਾਰ ਅਸੀਂ ਸ਼ਾਰਟ ਆਫ ਫੰਡ ਹੋ ਜਾਂਦੇ ਹਾਂ, ਕਿਉਂਕਿ ਅਸੀਂ ਕਦੀ ਵੀ ਹੋਟਲ ਦਾ ਜਾਂ ਕੈਟਰਿੰਗ ਦਾ ਅਸੀਂ ਕਦੀ ਵੀ ਕੋਈ ਵੀ ਖਰਚਾ ਰੋਕਿਆ ਨਹੀਂ ਹੈਗਾ, ਤਾਂ ਕਿ ਅਗਲਾ ਸਾਨੂੰ ਅਗਲੀ ਵਾਰ ਇਹ ਨਾ ਕਹਿ ਦੇ ਕਿ ਜੀ ਤੁਹਾਡੀ ਪੇਮੈਂਟ ਟਾਈਮ 'ਤੇ ਨਹੀਂ ਆਉਂਦੀ। ਤਾਂ ਉਹਦੇ ਲਈ ਸਾਡੇ ਕੋਲ ਫਾਈਨੈਂਸਰ ਨੇ ਸਾਡੇ ਵਿੱਚੋਂ ਹੀ, ਮੈਂ ਉਹਨਾਂ ਦਾ ਵੀ ਸ਼ੁਕਰੀਆ ਕਰਾਂਗਾ, ਕਿਉਂਕਿ ਹੁਣ ਉਹ ਸਮੇਂ ਆ ਗਿਆ ਕਿ ਸ਼ਾਇਦ ਅਗਲੀ ਸਾਲ ਤੋਂ ਸਾਨੂੰ ਮੰਗਣਾ ਨਾ ਪਵੇ, ਕਿਉਂਕਿ ਸਾਡੇ ਕੰਮ ਸਾਰੇ ਹੋ ਗਏ ਨੇ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਨਾਂ ਲਵਾਂਗਾ ਸੁਖਰਾਜ ਜੀ ਦਾ ਹੀ। ਐਤਕੀ ਪਹਿਲੀ ਵਾਰ ਮੈਂ ਇਹਨਾਂ ਨੂੰ ਕਿਹਾ, ਸੁਖਰਾਜ ਜੀ, ਸਾਨੂੰ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਕਹਿੰਦੇ, ਤੁਸੀਂ ਰਕਮ ਦੱਸੋ। ਮੈਂ ਕਿਹਾ, ਪੈਸੇ ਤੁਹਾਡੇ 15 ਦਿਨ 'ਚ ਹੀ ਮੁੜ ਜਾਣੇ ਆ, ਲੇਕਿਨ ਮੈਂ ਹੋਟਲਾਂ ਦੀ ਪੇਮੈਂਟ ਕਰਨੀ ਹੈਗੀ। ਸੁਖਰਾਜ ਜੀ ਨੇ, ਡਾਕਟਰ ਕਾਰਾ ਨੇ, ਆਪਣੇ ਬਲਦੇਵ ਜੀ ਬੈਠੇ ਹੈਗੇ ਇੱਥੇ। ਬਲਦੇਵ ਜੀ ਟਰਾਂਸਪੋਰਟਰ ਕਿੱਧਰ ਨੇ? ਨਜ਼ਰ ਨਹੀਂ ਆ ਰਹੇ ਸਾਨੂੰ। ਸੌਗੀ ਸਾਹਿਬ, ਸੌਗੀ ਸਾਹਿਬ ਹੱਥ ਵੀ ਨਹੀਂ ਖੜਾ ਕਰਦੇ, ਪੈਸੇ ਦੇ ਕੇ ਭੁੱਲ ਜਾਂਦੇ ਨੇ। ਕੇ ਕੇ ਸਰੀਨ ਜੀ ਬੈਠੇ ਨੇ ਉੱਪਰ, ਮਨੋਜ ਜੀ ਬੈਠੇ ਨੇ, ਜਦੋਂ ਵੀ ਸਾਨੂੰ ਰਾਜੇਸ਼ ਜੀ ਬੈਠੇ ਨੇ, ਇਹ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਅਸੀਂ ਗਰਾਊਂਡ 'ਤੇ ਕੰਮ ਜ਼ਰੂਰ ਕਰਦੇ ਹਾਂ, ਲੇਕਿਨ ਕਈ ਵਾਰ ਸਾਨੂੰ ਜੋ ਕੰਸਟ੍ਰੇਂਟਸ ਆਉਂਦੇ ਨੇ, ਸਾਨੂੰ ਜੋ ਪ੍ਰੋਬਲਮਸ ਆਉਂਦੀਆਂ, ਜੇ ਮੈਂਬਰ ਨਾਲ ਨਹੀਂ ਖੜਨਗੇ ਤਾਂ ਹੋ ਸਕਦਾ ਮੈਂ ਵੀ ਹੱਥ ਖੜ੍ਹੇ ਕਰ ਦੇਵਾਂ ਕਿ ਯਾਰ ਕਿੱਥੋਂ ਕਰਾਂਗਾ ਮੈਂ। ਕਈ ਵਾਰ 15-15 ਲੱਖ ਇਕੱਠੇ ਦੇਣੇ ਪੈਂਦੇ, 20-20 ਲੱਖ ਇਕੱਠੇ ਦੇਣੇ ਪੈਂਦੇ ਹੈਗੇ। ਤਾਂ ਕਿਉਂਕਿ ਜੋ ਫੰਡਸ ਆਉਂਦੇ ਨੇ, ਖਰਚਾ ਹੀ ਬਹੁਤ ਹੈ ਹਰ ਮੈਚ ਦਾ, ਹਰ ਮੈਚ ਦਾ ਖਰਚਾ ਬਹੁਤ ਹੈ, ਟੀਮਾਂ ਨੂੰ ਰੁਕਾਣਾ, ਉਹਨਾਂ ਦੀ ਰੋਟੀ ਪਾਣੀ ਦਾ ਸਵੇਰ ਤੋਂ ਸ਼ਾਮ ਤੱਕ। ਫਿਰ 4 ਦਿਨ ਦਾ ਜਿਹੜਾ ਮੈਚ ਹੁੰਦਾ, ਬਹੁਤ ਖਰਚੇ ਵਾਲਾ ਮੈਚ ਹੁੰਦਾ। ਤੁਸੀਂ ਟੀਮ ਬਾਹਰ ਭੇਜਦੇ ਹੋ, ਅਸੀਂ ਕਦੀ ਵੀ ਟੀਮਾਂ ਨੂੰ ਬੱਸ 'ਚ ਨਹੀਂ ਭੇਜਿਆ। ਮੇਰੀ ਪਹਿਲੀ ਡਿਸਟ੍ਰਿਕਟ ਹੈ ਜਿਹਨੇ ਟੈਂਪੋ ਟਰੈਵਲ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ। ਪੰਜਾਬ 'ਚ ਕੋਈ ਨਹੀਂ ਭੇਜਦਾ ਸੀਗਾ ਪਹਿਲੇ। ਮੈਂ ਕਿਹਾ ਨਹੀਂ, ਚਾਹੇ ਸਾਡੇ ਕੋਲ ਪੈਸੇ ਘੱਟ ਨੇ, ਚਾਹੇ ਜ਼ਿਆਦਾ ਨੇ, ਬੱਚੇ ਬਿਲਕੁਲ ਆਰਾਮ ਨਾਲ ਜਾਣਗੇ, ਅੱਛੇ ਹੋਟਲ 'ਚ ਰਹਿਣਗੇ। ਮੈਨੂੰ ਇੱਕ ਵਾਰ ਪਾਂਡਵ ਸਾਹਿਬ ਕਹਿੰਦੇ ਨੇ, ਕਹਿੰਦੇ, ਮੈਂ ਸੁਣਿਆ ਯਾਰ ਤੂੰ ਏਸੀ ਰੂਮ ਦੇਣਾ। ਮੈਂ ਕਿਹਾ, ਸਰ ਬਿਲਕੁਲ। ਕਹਿੰਦੇ, ਗਲਤ ਆਦਤ ਹੈ। ਮੈਂ ਕਿਹਾ, ਸਰ ਗਲਤ ਨਹੀਂ ਹੈ, ਮੈਂ ਨਹੀਂ ਚਾਹੁੰਦਾ ਕਿ ਬੱਚੇ ਮੰਦਰ 'ਚ ਰੁਕਣ, ਧਰਮਸ਼ਾਲਾ 'ਚ ਰੁਕਣ, ਜਿੱਥੇ ਮੱਛਰ ਕੱਟਣ। ਜੇ ਉਹ ਕੰਫਰਟੇਬਲ ਨਹੀਂ ਹੋਣਗੇ ਤਾਂ ਉਹ ਸਵੇਰੇ ਖੇਲਣਗੇ ਕਿੱਦਾਂ? ਕਹਿੰਦੇ, ਲੇਕਿਨ ਫਿਰ ਵੀ ਮੈਂ ਜਿਹੜਾ ਹੈਗਾ ਇਸ ਨੂੰ ਨਹੀਂ ਚਾਹੁੰਦਾ। ਅੱਛਾ, ਇਹ ਪੈਸੇ ਕਿੱਥੋਂ ਆਉਂਦੇ ਨੇ? ਮੈਂ ਕਿਹਾ, ਸਰ ਪੈਸੇ ਅਸੀਂ, ਸਾਡੇ ਮੈਂਬਰ ਲਾਉਂਦੇ ਨੇ। ਤੁਸੀਂ ਤਾਂ ਸਾਨੂੰ 2014 ਤੋਂ ਇਮਦਾਦ ਦਿੱਤੀ ਹੈ, ਅਸੀਂ ਤਾਂ 2000 ਤੋਂ ਕੰਮ ਕਰ ਰਹੇ ਹਾਂ। ਮੇਰੇ ਮੈਂਬਰ ਜਿਹੜੇ ਸੀ, ਬਖਤਾਵਰ ਜੀ ਜਾਂ ਦੂਸਰੇ ਲੋਕ ਜਿਹੜੇ ਸੀ, ਬੈਠੇ ਨੇ ਅੱਜ ਵੀ, ਕਦੀ ਵੀ ਕਮੀ ਨਹੀਂ ਆਉਣ ਦਿੱਤੀ ਉਹਨਾਂ ਨੇ।
ਤੇ ਅਸੀਂ ਸ਼ੁਰੂਆਤ ਕੀਤੀ ਹਲਕੇ ਹਲਕੇ ਸ਼ਰਮੋ ਸ਼ਰਮੀ, ਸਾਰਿਆਂ ਨੇ ਉਹ ਸ਼ੁਰੂਆਤ ਕਰਤੀ। ਮੈਂ ਅੱਜ ਵੀ ਕਹਿੰਦਾ ਕਿ ਦੋ ਤਿੰਨ ਚੀਜ਼ਾਂ 'ਚ ਅਸੀਂ ਅੱਗੇ ਹਾਂ। ਸਾਡਾ ਅੱਜ ਕੈਟਰਰ ਜਿਹੜਾ ਨਹੀਂ ਹੈ ਇੱਥੇ, ਮੁੰਡਾ ਜਿਹੜਾ ਕੰਮ ਕਰਦਾ ਹੈਗਾ, ਮੈਨੂੰ ਜੋ ਉੱਥੇ ਖੜ੍ਹੇ ਕਰਕੇ ਐਪਰੀਸੀਏਸ਼ਨ ਮਿਲੀ ਕਿ ਤੁਹਾਡੀ ਫੂਡ ਕੁਆਲਿਟੀ ਬਹੁਤ ਅੱਛੀ ਹੈ, ਇਹ ਮੇਰੇ ਲਈ ਬਹੁਤ ਬੜਾ ਅਵਾਰਡ ਹੈ, ਬਹੁਤ ਬੜਾ ਉਹ ਸੀਗਾ। ਜਦ ਮੀਟਿੰਗ ਤੇ ਜਾਂਦੇ ਹਾਂ ਔਰ ਉਹ ਫੂਡ ਬਣਾਉਣ ਵਾਲਾ ਸਾਡਾ ਬੰਦਾ ਜਿਹੜਾ ਹੈਗਾ, ਉਹ ਸੰਤੋਸ਼ ਕੁਮਾਰ ਜਿਹੜਾ ਹੈਗਾ, ਉਹ ਬੰਦੇ ਨੇ ਕਦੀ ਵੀ ਕੋਈ ਕਮੀ ਨਹੀਂ ਰੱਖੀ। ਜੇ ਸਾਨੂੰ ਕਿਹਾ ਕਿ ਜੀ ਭਾਜੀ ਇੰਨਾ ਚਾਹੀਦਾ ਸੀਗਾ, ਉਨਾ ਹੀ ਲੈ ਤੂੰ, ਕੰਮ ਵਧੀਆ ਕਰ ਤੂੰ। ਇਹ ਸਭ ਚੀਜ਼ਾਂ ਜਿਹੜੀਆਂ ਕੁੱਲ ਮਿਲਾ ਕੇ, ਮੌਂਟੀ ਜੀ ਬੈਠੇ ਨੇ, ਪਿਛਲੇ ਸਾਲ ਸੀਨੀਅਰ ਟੂਰਨਾਮੈਂਟ ਕਮੇਟੀ ਦੇ ਮੈਂਬਰ ਰਹੇ PCA 'ਚ, ਤੇ ਇਹਨਾਂ ਨੇ ਵੀ ਉੱਥੇ ਮਾਹੌਲ ਦੇਖਿਆ, ਇਹਨਾਂ ਨੇ ਦੇਖਿਆ ਵੀ ਨਵੇਂ ਸ਼ਹਿਰ ਦੀ ਕਿੰਨੀ ਤਾਰੀਫ ਹੈ ਉੱਥੇ। ਇਸੇ ਤਰੀਕੇ ਨਾਲ ਸਾਡੇ ਬੱਚੇ ਜਾਂਦੇ ਨੇ, ਇੰਪਾਇਰ 'ਚ ਨੇ, ਕੁਛ ਨੇ। ਮੈਂ ਇਹ ਸੈਲਫ ਪ੍ਰੇਜ਼ ਨਹੀਂ ਕਰ ਰਿਹਾ, ਮੈਂ ਇਹ ਦੱਸਣਾ ਚਾਹੁੰਦਾ ਕਿ ਇੱਕ ਟੀਮ ਐਸੀ ਹੈ ਜਿਸ ਟੀਮ ਦੀ ਬਦੌਲਤ ਅਸੀਂ ਅੱਜ ਇਸ ਮੁਕਾਮ ਤੇ ਆਏ ਹਾਂ। ਇਸ ਮੁਕਾਮ ਤੇ ਹਾਂ ਕਿ ਸਾਨੂੰ PCA ਕਹਿੰਦਾ ਤੁਸੀਂ ਸਟੇਡੀਅਮ ਲਈ ਜਗ੍ਹਾ ਲੈ ਲਓ। ਇਸ ਮੁਕਾਮ ਤੇ ਹਾਂ ਕਿ ਤੁਸੀਂ ਵਿਕਟ ਬਣਾਉਣੀ ਹੈ, ਸਾਨੂੰ ਦੱਸੋ। ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਸਾਰਿਆਂ ਲੋਕਾਂ ਦਾ, ਕਿਉਂਕਿ ਪਰਦੇ ਤੇ ਜਿਹੜੀ ਫਿਲਮ ਚੱਲਦੀ ਹੈ ਨਾ, ਉਹਦੇ ਪਿੱਛੇ ਬਹੁਤ ਸਾਰਾ ਕਰੂ ਹੁੰਦਾ ਹੈ, ਬਹੁਤ ਸਾਰੇ ਬੰਦੇ ਹੁੰਦੇ ਨੇ, ਬਹੁਤ ਲੋਕ ਹੁੰਦੇ ਜਿਨ੍ਹਾਂ ਦੀ ਮਿਹਨਤ ਹੁੰਦੀ ਹੈ। ਟੀਮ ਜਿੱਤ ਕੇ ਆਉਂਦੀ ਹੈ, ਅਸੀਂ ਖੁਸ਼ ਹੁੰਦੇ ਹਾਂ ਜੀ, ਉਹ ਲੈ ਗਿਆ ਸੀ ਜੀ, ਟੀਮ ਜਿਤਾ ਕੇ ਲਿਆਇਆ ਜੀ, ਫਲਾਣੇ ਬੰਦੇ ਨੇ ਸੈਂਚੁਰੀ ਕਰਤੀ ਜੀ। ਹੁਣ ਵੀ ਸਾਡੇ ਇੱਕ ਬੱਚੇ ਨੇ ਹਿਮਾਚਲ ਦੇ ਅਗੇਂਸਟ, 16 ਸਾਲ ਦਾ, 15 ਸਾਲ ਦਾ ਬੱਚਾ ਹੈਗਾ ਖੁਸ਼ ਗੁਪਤਾ, ਉਹਨੇ 165 ਰਨ ਕੀਤੇ ਨੇ, ਮੈਨੂੰ ਬੜੀ ਖੁਸ਼ੀ ਹੋਈ। ਇਹੀ ਬੱਚੇ ਅੱਗੇ ਚੱਲ ਕੇ ਹੋ ਸਕਦਾ ਇੰਡੀਅਨ ਟੀਮ 'ਚ ਨਜ਼ਰ ਆਉਣ ਸਾਨੂੰ। ਅਸੀਂ ਇਹ ਨਹੀਂ ਸੋਚਦੇ ਕਿ ਵੀ ਸਾਡਾ ਬੱਚਾ ਅੱਗੇ ਨਹੀਂ ਜਾਏਗਾ। ਸਾਡੇ ਬੱਚਿਆਂ 'ਚ ਬਹੁਤ ਟੈਲੈਂਟ ਹੈ। ਕਈ ਵਾਰ ਸਾਨੂੰ ਲੱਗਦਾ ਸਾਡੇ ਕੋਲ ਕਈ ਚੀਜ਼ਾਂ ਦੀ ਕਮੀ ਹੋ ਸਕਦੀ ਹੈ, ਜਿੱਦਾਂ ਬੋਲਿੰਗ ਮਸ਼ੀਨ ਦੀ ਕਮੀ ਹੈ ਸਾਡੇ ਕੋਲ, ਸੁਪਰ ਸਟਾਪਰ ਦੀ ਕਮੀ ਹੈ, ਉਹ ਵੀ ਮੈਂ ਡਿਮਾਂਡ ਕੀਤੀ ਹੋਈ ਹੈ, ਦੇਖੋ ਕੀ ਕਰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਜੋ ਪਰਦੇ ਦੇ ਪਿੱਛੇ ਕੰਮ ਕਰਦੇ ਨੇ, ਜਿਹੜੇ ਪੂਰੇ ਸਾਲ ਮਿਹਨਤ ਕਰਦੇ ਨੇ, ਮੇਰੇ ਕੋਚਿਸ ਜਿਹੜੇ ਨੇ, ਸਾਡੀ ਐਸੋਸੀਏਸ਼ਨ ਦੇ ਜਿਹੜੇ ਕੋਚਿਸ ਨੇ, ਮੈਂ ਜ਼ਰੂਰ ਤਾਰੀਫ ਕਰਨਾ ਚਾਹਾਂਗਾ ਉਹਨਾਂ ਕੋਚਿਸ ਦੀ ਕਿ ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ। ਉਹ ਅਸੀਂ ਡਾਇਰੈਕਟ ਭੇਜਦੇ ਹਾਂ ਜਾਂ ਅਸੀਂ ਨਾਰਵੁੱਡ ਭੇਜਦੇ ਹਾਂ ਜਾਂ ਅਸੀਂ ਕਿਸੇ ਵੀ ਸਕੂਲ 'ਚ ਜਿਹੜੇ ਅਸੀਂ ਜੁੜੇ ਹੋਏ ਨੇ, ਤੇ ਉਹਨਾਂ ਨੇ ਕਦੀ ਮੱਥੇ ਤੇ ਸ਼ਿਕਨ ਨਹੀਂ ਪਾਈ। ਉਹ ਜਾਂਦੇ ਨੇ, ਆਪਣਾ ਕੰਮ ਕਰਦੇ ਨੇ, ਜਿੰਨਾ ਵੀ ਹੈ, ਬਰਸਾਤ ਹੈ, ਸਰਦੀ ਹੈ, ਗਰਮੀ ਹੈ, ਉਹ ਜੋ ਟਾਈਮ ਦਿੱਤਾ ਹੁੰਦਾ ਹੈਗਾ, ਮੇਰੇ ਖਿਆਲ ਉਹ ਸਕੂਲ 'ਚ ਪਹੁੰਚਦੇ ਨੇ। ਸਕੂਲ ਇੱਥੇ ਹੀ ਬੈਠੇ ਨੇ, ਉਹ ਗਵਾਹ ਨੇ ਕਿ ਉਹ ਆਪਣਾ ਕੰਮ ਪ੍ਰੋਪਰਲੀ ਕਰ ਰਹੇ ਨੇ। ਹੋ ਸਕਦਾ ਹੈ ਸਾਡੇ ਵੱਲੋਂ ਥੋੜ੍ਹੀ ਹਾਲੇ ਡਿਲੇ ਹੈ ਕਿ ਅਸੀਂ ਮਿੱਟੀ ਨਹੀਂ ਪ੍ਰੋਵਾਈਡ ਕਰ ਸਕੇ ਤੁਹਾਨੂੰ, ਜਿਹੜਾ ਮੇਰੀ ਗਾਰੰਟੀ ਹੈ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਮਿਲ ਜਾਏਗੀ। ਮੈਂ ਭੇਜ ਦਾਂਗਾ, ਵਿਕਟ ਬਣਾਉਣਾ ਤੁਹਾਡਾ ਕੰਮ ਹੈ, ਬੰਦਾ ਸਾਡਾ ਆ ਜਾਏਗਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ, ਮੈਂ ਤੁਹਾਨੂੰ ਦੱਸ ਚੁੱਕਾ, ਬੱਚੇ ਅੱਛਾ ਕਰ ਰਹੇ ਨੇ, ਬੱਚੇ ਕਾਫੀ ਅੱਗੇ ਜਾ ਰਹੇ ਨੇ ਸਾਡੇ, ਅੱਛਾ ਖੇਲ ਰਹੇ ਨੇ। ਐਤਕੀਂ ਮੈਂ ਨਾਰਵੁੱਡ ਔਰ ਤੁਹਾਡੇ ਸਕੂਲ ਦੇ ODI ਹੋਇਆ ਸੀਗਾ, ਵਨ ਡੇ ਇੰਟਰਨੈਸ਼ਨਲ ਹੋਇਆ ਸੀ, Australia women's versus ਇੰਡੀਅਨ ਵੂਮਨਸ ਦਾ। ਉਹ ਬੱਚੇ ਦੇਖਣ ਗਏ ਔਰ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਕੁੜੀਆਂ ਨੂੰ ਸਪੈਸ਼ਲੀ ਅਸੀਂ ਲੜਕੀਆਂ ਨੂੰ ਪ੍ਰਮੋਟ ਕਰਨ ਲਈ ਇਹ ਉਪਰਾਲਾ ਕੀਤਾ ਸੀਗਾ ਕਿ ਔਰ ਪੀਸੀਓ ਨੂੰ ਰਿਕੁਐਸਟ ਕੀਤੀ ਸੀ ਕਿ ਬਈ ਸਾਡੀ ਮੀਟਿੰਗ ਹੋਈ, ਉਹ ਕਹਿੰਦੇ ਵੀ ਕੀ ਉੱਥੇ? ਮੈਂ ਕਿਹਾ ਬੱਚੇ ਆਉਣਗੇ ਜੀ, ਇਹਨਾਂ ਨੂੰ ਖਾਣਾ ਵਾਣਾ ਵੀ ਚਾਹੀਦਾ ਹੈਗਾ ਤੇ ਇਹਨਾਂ ਨੂੰ ਖਾਣਾ ਪਾਣੀ ਹਰ ਚੀਜ਼ ਮੇਰੇ ਖਿਆਲ ਪ੍ਰੋਪਰਲੀ ਬੱਚਿਆਂ ਨੇ ਰਿਪੋਰਟ ਦਿੱਤੀ ਹੈ ਔਰ ਸਕੂਲਾਂ ਨੇ ਸਾਨੂੰ ਐਪਰੀਸੀਏਸ਼ਨ ਲੈਟਰ ਭੇਜਿਆ ਹੈਗਾ। ਤੇ ਇਹ ਸਭ ਕੁਝ ਦੇਖੋ, ਉੱਪਰ ਵੀ ਸਭ ਕਰਨ ਨੂੰ ਤਿਆਰ ਨੇ, ਉਹਨਾਂ ਨੂੰ ਅੱਗੇ ਜਿਹੜਾ ਹੈਗਾ ਕੰਮ ਕਰਨ ਵਾਲੇ ਚਾਹੀਦੇ ਨੇ ਕਿ ਅੱਗੇ ਕੰਮ ਪ੍ਰੋਪਰ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ। ਮੈਂ ਸੁਖਰਾਜ ਜੀ ਦੀ ਔਰ ਦੱਸਾਂ, ਸੁਖਰਾਜ ਜੀ ਨੇ ਸਾਨੂੰ ਇਸ ਸਾਲ ਬਹੁਤ ਫਾਈਨੈਂਸ਼ੀਅਲ ਹੈਲਪ ਕੀਤੀ। ਇੱਕ ਛੋਟਾ ਟਰੈਕਟਰ ਤੇ ਇਹਨਾਂ ਨੇ ਦੇਖਿਆ ਹੋਣਾ ਕਿ ਵੀ ਸਾਈਡਾਂ ਤੇ ਘਾਹ ਨਹੀਂ ਜਾਂਦੀ ਹੈਗੀ, ਉਦੋਂ ਛੋਟਾ ਟਰੈਕਟਰ ਇਹਨਾਂ ਨੇ ਸਾਨੂੰ, ਕਹਿੰਦੇ ਮੇਰੇ ਕੋਲ ਪਿਆ, ਲੈ ਜਾਓ। ਮੈਂ ਪੁੱਛਿਆ, ਸਰ, ਕਿੰਨੇ ਪੈਸੇ ਇਹਦੇ ਦੇਣੇ ਹੋਣਗੇ? ਅਸੀਂ ਤਾਂ ਇਹ ਸੋਚਦੇ ਸੀ ਵੀ ਸੈਕਿੰਡ ਹੈਂਡ ਹੈ, ਇਹਨਾਂ ਨੂੰ ਪੈਸੇ ਕੁਛ ਨਾ ਕੁਛ ਪੁੱਛਾਂਗੇ, ਲੇਕਿਨ ਇਹਨਾਂ ਨੇ ਕੋਈ ਵੀ ਪੈਸਾ ਸਾਡੇ ਤੋਂ ਨਹੀਂ ਲਿਆ ਕਿ ਬੱਚਿਆਂ ਲਈ ਹੈਗਾ, ਇਹ ਬੱਚਿਆਂ ਦੇ ਯੂਜ਼ 'ਚ ਆਏਗਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿਉਂਕਿ ਸੱਪ ਕੀੜਾ ਹੁੰਦਾ ਹੈਗਾ, ਜਿਹੜੀਆਂ ਸਾਈਡ ਤੇ ਝਾੜੀਆਂ ਹੁੰਦੀਆਂ ਹੈਗੀਆਂ, ਬੱਚੇ ਕਈ ਵਾਰ ਬਾਲ ਲੈਣ ਜਾਂਦੇ ਨੇ ਤੇ ਸਾਨੂੰ ਹਮੇਸ਼ਾ ਡਰ ਰਹਿੰਦਾ ਸੀਗਾ ਕਿ ਵੀ ਇਹ ਕੋਈ ਪ੍ਰੋਬਲਮ ਨਾ ਕ੍ਰੀਏਟ ਹੋ ਜਾਵੇ। ਇਹ ਸਾਰਾ ਕੁਝ ਜਿਹੜਾ ਹੈਗਾ ਹੋਇਆ ਹੈਗਾ ਤੇ ਮੈਂ ਰਾਜਨ ਜੀ ਨੂੰ ਗੁਜ਼ਾਰਿਸ਼ ਕਰਾਂਗਾ, ਕਿਉਂਕਿ ਮੈਂ ਰਾਤ ਨੂੰ ਕਾਫੀ ਤਬੀਅਤ ਮੇਰੀ ਖਰਾਬ ਰਹੀ, ਮੇਰੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਸੀ, ਕਾਫੀ ਬੋਲ ਲਿਆ, ਵੈਸੇ ਮੈਂ ਬੋਰ ਕਰਤਾ ਤੁਹਾਨੂੰ, ਲੇਕਿਨ ਮੈਂ ਚਾਹਾਂਗਾ ਕਿ ਆਪਾਂ ਆਪਣਾ ਅਗਲਾ ਕੰਮ ਕਰੀਏ ਕਿਉਂਕਿ ਆਲਰੇਡੀ ਲੇਟ ਹੈ ਅਸੀਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।